ਸਵਾਗਤ ਹੈ ਜੀ ਤੁਹਾਡਾ ਸਾਡੇ YouTube channel kahaniyan channel ਦੇ। ਜਲੰਧਰ ਸ਼ਹਿਰ ਦੇ ਵਿੱਚ ਨੇੜੇ ਹੀ ਇੱਕ ਪਿੰਡ ਆ ਤੇ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਘਰ ਆ। ਉਸ ਘਰ ਦੇ ਵਿੱਚ ਕਿਰਨ ਨਾਮ ਦੀ ਇੱਕ ਕੁੜੀ ਰਹਿੰਦੀ ਆ। ਕਿਰਨ ਦੇ ਮਾਂ-ਬਾਪ ਬਹੁਤ ਗਰੀਬ ਹਨ। ਕਿਰਨ ਦਾ ਪਿਓ ਵਿਚਾਰਾ ਦਿਹਾੜੀਆਂ ਕਰਦਾ ਹੈ ਤੇ ਮਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਆ, ਪਰ ਫਿਰ ਵੀ ਉਹ ਆਪਦੀ ਧੀ ਨੂੰ ਚੰਗਾ ਪੜ੍ਹਾਉਂਦਾ ਲਿਖਾਉਂਦੇ ਹਨ ਤੇ ਉਹ ਆਪਣੀ ਧੀ ਨੂੰ ਪਲੱਸ 2 ਕਰਵਾ ਲੈਂਦੇ ਹਨ। ਪਲੱਸ 2 ਦੇ ਵਿੱਚ ਉਹਨਾਂ ਦੀ ਕੁੜੀ ਜ਼ਿਲ੍ਹੇ ਭਰ ਦੇ ਵਿੱਚੋਂ ਫਸਟ ਆਉਂਦੀ ਆ। ਪਿੰਡ ਦੇ ਲੋਕੀ ਉਹਨਾਂ ਦੀ ਬਹੁਤ ਮਦਦ ਕਰਦੇ ਆ ਤੇ ਉਸ ਨੂੰ ਸ਼ਹਿਰ ਦੇ ਇੱਕ ਚੰਗੇ ਕਾਲਜ ਦੇ ਵਿੱਚ ਐਡਮਿਸ਼ਨ ਮਿਲ ਜਾਂਦੀ ਆ। ਉਹ ਪਹਿਲਾ ਸਾਲ ਹੁੰਦਾ ਉਸਦਾ ਕਾਲਜ ਦੇ ਵਿੱਚ। ਉੱਥੇ ਇੱਕ ਰਵੀ ਨਾਮ ਦਾ ਮੁੰਡਾ, ਜਿਸ ਦੀ ਨਿਗਾਹ ਕਿਰਨ 'ਤੇ ਪੈਂਦੀ ਆ। ਕਿਰਨ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਹੁੰਦੀ ਆ ਤੇ ਰਵੀ ਬਹੁਤ ਤਕੜੇ ਘਰੋਂ ਹੁੰਦਾ। ਉਹ ਉਸਦੇ ਅੱਗੇ ਪਿੱਛੇ ਘੁੰਮਦਾ ਫਿਰਦਾ ਰਹਿੰਦਾ ਹੈ। ਹੌਲੀ ਹੌਲੀ ਕਿਰਨ ਦਾ ਧਿਆਨ ਵੀ ਉਸਦੇ ਵੱਲ ਚਲਾ ਜਾਂਦਾ ਹੈ ਤੇ ਕਿਰਨ ਵੀ ਉਸਦੇ ਨਾਲ ਦੋਸਤੀ ਕਰ ਬੈਠਦੀ ਆ। ਉਹ ਕਦੇ ਕੰਟੀਨ ਦੇ ਵਿੱਚ ਉਸਨੂੰ ਚਾਹ ਪਿਲਾਉਂਦਾ ਹੈ, ਕਦੇ ਕੌਫੀ ਪਿਲਾਉਂਦਾ ਹੈ, ਇਸ ਲਈ ਉਸਨੂੰ ਲੈ ਕੇ ਤੁਰਿਆ ਫਿਰਦਾ ਰਹਿੰਦਾ ਹੈ। ਇੱਕ ਦਿਨ ਉਹ ਉਸਨੂੰ ਕਿਸੇ ਸੁੰਨੀ ਜਗ੍ਹਾ 'ਤੇ, ਸੁੰਨਸਾਨ ਥਾਂ 'ਤੇ ਬੁਲਾਉਂਦਾ ਹੈ। ਕਿਰਨ ਪਹਿਲਾਂ ਜਾਣ ਤੋਂ ਇਨਕਾਰ ਕਰ ਦਿੰਦੀ ਆ, ਪਰ ਉਹ ਆਖਦਾ ਕਿ ਸਿਰਫ ਤੂੰ ਇੱਕ ਵਾਰ ਮੇਰੀ ਗੱਲ ਸੁਣ ਲੈ, ਤੇ ਫਿਰ ਕਿਰਨ ਚਲੀ ਜਾਂਦੀ ਆ। ਜਿਉਂ ਹੀ ਕਿਰਨ ਜਾਂਦੀ ਹੈ ਤਾਂ ਉਹ ਉਸਦੇ ਨਾਲ ਗਲਤ ਗੱਲਾਂ ਕਰਨ ਲੱਗਦਾ ਹੈ, ਜੋ ਕਿਰਨ ਨੂੰ ਬਿਲਕੁਲ ਵੀ ਪਸੰਦ ਨਹੀਂ ਆਉਂਦੀਆਂ। ਕਿਰਨ ਆਖਦੀ ਆ ਕਿ ਵਿਆਹ ਤੋਂ ਪਹਿਲਾਂ ਇਹ ਗੱਲਾਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ, ਪਰ ਉਹ ਉਸਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਕਿਰਨ ਉਸਦੇ ਮੂੰਹ 'ਤੇ ਥੱਪੜ ਜੜ ਦਿੰਦੀ ਹੈ। ਰਵੀ ਨੂੰ ਇਸ ਗੱਲ ਦਾ ਬਹੁਤ ਗੁੱਸਾ ਆਉਂਦਾ ਹੈ ਤੇ ਰਵੀ ਗੁੱਸੇ ਦੇ ਵਿੱਚ ਅੱਗ ਬਬੂਲਾ ਹੋ ਕੇ ਉਸ ਨੂੰ ਆਖਦਾ ਹੈ ਕਿ ਤੂੰ ਕੀ ਸੋਚਦੀ ਆ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ? ਵਿਆਹ ਕਰਵਾਉਣ ਬਾਰੇ ਤਾਂ ਮੈਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਤੇਰੇ ਨਾਲ। ਤੇਰੇ ਵਰਗੀ ਨਾਲ ਤਾਂ ਮੈਂ ਉਂਝ ਹੀ ਵਿਆਹ ਨਾ ਕਰਵਾਵਾਂ। ਮੈਂ ਇੰਨੇ ਤਕੜੇ ਘਰੋਂ ਤੇ ਤੂੰ ਗਰੀਬ ਘਰ ਦੀ ਕੁੜੀ, ਤੇਰਾ ਵਿਆਹ ਕਿਸੇ ਗਰੀਬ ਘਰ ਦੇ ਮੁੰਡੇ ਨਾਲ ਹੋਵੇਗਾ, ਮੇਰੇ ਅਮੀਰ ਵਰਗੇ ਨਹੀਂ। ਇਹ ਗੱਲ ਸੁਣ ਕੇ ਕਿਰਨ ਨੂੰ ਬਹੁਤ ਗੁੱਸਾ ਆਉਂਦਾ ਤਾਂ ਕਿਰਨ ਉੱਥੋਂ ਚਲੀ ਜਾਂਦੀ ਆ। ਹੌਲੀ ਹੌਲੀ ਇਸੇ ਤਰ੍ਹਾਂ ਸਮਾਂ ਲੰਘਦਾ ਜਾਂਦਾ ਹੈ ਤੇ ਕਿਰਨ ਇੱਕ ਦਿਨ ਆਪਣੀ ਕਲਾਸ ਦੇ ਵਿੱਚ ਹੀ ਬੈਠੀ ਹੁੰਦੀ ਆ ਤਾਂ ਉਸ ਨੂੰ ਉਸਦੀ ਸਹੇਲੀ ਪੁੱਛਦੀ ਆ ਕਿ ਜਦੋਂ ਤੇਰੀ ਪੜ੍ਹਾਈ ਪੂਰੀ ਹੋ ਗਈ, ਫਿਰ ਤੇਰਾ ਤੇ ਰਵੀ ਦਾ ਵਿਆਹ ਹੋਵੇਗਾ ਨਾ? ਕਿਰਨ ਇਹ ਸੁਣ ਕੇ ਸੁੰਨ ਜਿਹੀ ਰਹਿ ਜਾਂਦੀ ਆ। ਬਾਅਦ ਦੇ ਵਿੱਚ ਉਸਨੂੰ ਪਤਾ ਲੱਗਦਾ ਕਿ ਉਸਦੀਆਂ ਸਾਰੀਆਂ ਸਹੇਲੀਆਂ ਨੂੰ ਪਤਾ ਹੁੰਦਾ ਕਿ ਕਿਰਨ ਤੇ ਰਵੀ ਇੱਕ ਦੂਸਰੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਹਨ। ਉਹ ਵਾਪਸ ਘਰ ਨੂੰ ਆ ਰਹੀ ਹੁੰਦੀ ਆ, ਉਸਦੇ ਦਿਲ ਦਿਮਾਗ ਦੇ ਵਿੱਚ ਉਹੀ ਗੱਲ ਘੁੰਮ ਰਹੀ ਹੁੰਦੀ ਆ। ਉਹ ਇੱਕ ਗੱਡੀ ਦੀ ਲਾਈਨ ਦੇ ਨੇੜੇ ਆਉਂਦੀ ਆ ਤੇ ਜਿਉਂ ਹੀ ਗੱਡੀ ਦੀ ਚੀਕ ਸੁਣਾਈ ਦਿੰਦੀ ਆ ਤਾਂ ਉਹ ਲਾਈਨ 'ਤੇ ਛਾਲ ਮਾਰ ਦਿੰਦੀ ਆ। ਉਸੇ ਵਕਤ ਹੀ ਇੱਕ ਮੁੰਡਾ ਆਉਂਦਾ, ਉਸ ਦੀ ਬਾਂਹ ਫੜ ਕੇ ਉਸ ਨੂੰ ਪਿੱਛੇ ਖਿੱਚਦਾ ਹੈ। ਕਿਰਨ ਦੀਆਂ ਅੱਖਾਂ ਦੇ ਮੂਹਰੇ ਹਨੇਰਾ ਆ ਜਾਂਦਾ ਤੇ ਉਹ ਉੱਥੇ ਬੇਹੋਸ਼ ਹੋ ਕੇ ਡਿੱਗ ਪੈਂਦੀ ਆ। ਲੋਕਾਂ ਦਾ ਇਕੱਠ ਹੋ ਜਾਂਦਾ, ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗਦੇ ਨੇ। ਕੋਈ ਆਖਦਾ ਕਿ ਵਿਆਹੀ ਵੀ ਹੋਵੇਗੀ, ਸਹੁਰੇ ਤੰਗ ਕਰਦੇ ਹੋਣਗੇ। ਕੋਈ ਆਖਦਾ ਨਹੀਂ ਨਹੀਂ, ਪੜ੍ਹਨ ਵਾਲੀ ਕੁਆਰੀ ਕੁੜੀ ਲੱਗਦੀ ਆ, ਤੇ ਕੋਈ ਕੁਝ ਆਖਦਾ, ਕੋਈ ਆਖਦਾ ਮਤੇਰ ਮਾਂ ਹੋਵੇਗੀ, ਤੰਗ ਕਰਦੀ ਹੋਵੇਗੀ। ਜਿੰਨੇ ਮੂੰਹ ਓਨੀਆਂ ਗੱਲਾਂ, ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਤੇ ਫਿਰ ਹੌਲੀ ਹੌਲੀ ਭੀੜ ਖਿੰਡਣੀ ਸ਼ੁਰੂ ਹੋ ਜਾਂਦੀ ਆ। ਉੱਥੇ ਇਕੱਲਾ ਉਹ ਮੁੰਡਾ ਰਹਿ ਜਾਂਦਾ। ਉਹ ਬੈਗ ਦੇ ਵਿੱਚੋਂ ਆਪਣੀ ਪਾਣੀ ਦੀ ਬੋਤਲ ਕੱਢਦਾ ਤੇ ਕਿਰਨ ਦੇ ਮੂੰਹ 'ਤੇ ਪਾਣੀ ਦੇ ਛਿੱਟੇ ਮਾਰਦਾ ਹੈ। ਕਿਰਨ ਨੂੰ ਸੁਰਤ ਆਉਂਦੀ ਆ ਤਾਂ ਮੁੰਡਾ ਪੁੱਛਦਾ, ਕੀ ਗੱਲ ਆ, ਕਿਉਂ ਆਪਣੀ ਜਾਨ ਲੈਣ 'ਤੇ ਤੁਲੀ ਹੋਈ ਸੀ? ਕਿਰਨ ਕੁਝ ਨਹੀਂ ਬੋਲਦੀ। ਫਿਰ ਉਹ ਆਖਦਾ, ਚੱਲ ਮੈਂ ਤੈਨੂੰ ਤੇਰੇ ਘਰੇ ਛੱਡ ਆਵਾਂ। ਕਿਰਨ ਘਰ ਜਾਣ ਦੇ ਲਈ ਵੀ ਤਿਆਰ ਨਹੀਂ ਹੁੰਦੀ, ਕਿਉਂਕਿ ਕਾਲਜ ਤੋਂ ਛੁੱਟੀ ਹੋਈ ਨੂੰ ਬਹੁਤ ਸਮਾਂ ਹੋ ਗਿਆ ਸੀ ਤੇ ਕਿਰਨ ਨੂੰ ਐਂ ਸੀ ਕਿ ਮੈਂ ਘਰੇ ਕਿਵੇਂ ਜਾਵਾਂਗੀ।
ਫਿਰ ਮੁੰਡਾ ਆਖਦਾ ਕਿ ਤੂੰ ਮੈਨੂੰ ਖੁੱਲ੍ਹ ਕੇ ਗੱਲ ਦੱਸ ਸਕਦੀ ਆ, ਸ਼ਾਇਦ ਮੈਂ ਤੇਰੀ ਕੋਈ ਮਦਦ ਕਰ ਸਕਾਂ। ਤਾਂ ਕੁੜੀ ਉਸ ਨੂੰ ਸਾਰੀ ਗੱਲ ਦੱਸਦੀ ਆ ਤੇ ਆਖਦੀ ਆ, ਹੁਣ ਮੈਂ ਘਰੇ ਕਿਵੇਂ ਜਾਵਾਂਗੀ? ਪਰ ਉਹ ਮੁੰਡਾ ਆਖਦਾ, ਕੋਈ ਗੱਲ ਨਹੀਂ, ਤੂੰ ਚੁੱਪਚਾਪ ਮੇਰੇ ਨਾਲ ਤੁਰੀ ਆ, ਘਰ ਤੈਨੂੰ ਮੈਂ ਛੱਡ ਆਵਾਂਗਾ, ਆਪੇ ਮੈਂ ਸਾਰੀ ਗੱਲ ਸਮਝਾ ਦੇਵਾਂਗਾ। ਉਸ ਮੁੰਡੇ ਦਾ ਨਾਮ ਦਿਲਪ੍ਰੀਤ ਹੁੰਦਾ ਹੈ ਤੇ ਉਹ ਆਪਣੇ ਮੋਟਰਸਾਈਕਲ 'ਤੇ ਉਸ ਨੂੰ ਬਿਠਾਉਂਦਾ ਹੈ ਤੇ ਕਿਰਨ ਦੇ ਘਰ ਦੇ ਮੂਹਰੇ ਜਦੋਂ ਆਉਂਦਾ ਹੈ ਤਾਂ ਭੀੜ ਇਕੱਠੀ ਹੁੰਦੀ ਆ। ਉਸ ਦੀ ਮਾਂ ਰੋ ਰਹੀ ਹੁੰਦੀ ਆ, ਉਸ ਦਾ ਬਾਪ ਪਾਗਲਾਂ ਦੇ ਵਾਂਗ ਗਲੀਆਂ ਦੇ ਵਿੱਚ ਭੱਜਿਆ ਫਿਰਦਾ ਹੁੰਦਾ ਹੈ। ਜਿਉਂ ਹੀ ਕਿਰਨ ਨੂੰ ਦੇਖਦੇ ਹਨ ਤਾਂ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੇ ਹਨ। ਉਸ ਦੀ ਮਾਂ ਘੁੱਟ ਕੇ ਕਿਰਨ ਨੂੰ ਆਪਦੇ ਨਾਲ ਲਾ ਲੈਂਦੀ ਤੇ ਪੁੱਛਦੀ ਆ, ਧੀਏ ਕਿੱਥੇ ਸੀ ਤੂੰ, ਕੀ ਗੱਲ ਹੋਈ ਤੇ ਇਹ ਮੁੰਡਾ ਕੌਣ ਹੈ? ਕਿਰਨ ਕੁਝ ਨਹੀਂ ਬੋਲਦੀ। ਦਿਲਪ੍ਰੀਤ ਆਖਦਾ ਹੈ ਕਿ ਇਹ ਆ ਰਹੀ ਸੀ, ਉਸੇ ਵਕਤ ਹੀ ਰੇਲ ਗੱਡੀ ਆ ਗਈ ਤੇ ਉਸੇ ਵਕਤ ਹੀ ਇੱਕ ਗਾਂ ਆ ਗਈ। ਗਾਂ ਨੇ ਇਸ ਨੂੰ ਟੱਕਰ ਮਾਰ ਦਿੱਤੀ ਤੇ ਇਹ ਰੇਲ ਗੱਡੀ ਦੇ ਮੂਹਰੇ ਹੀ ਡਿੱਗਣ ਵਾਲੀ ਸੀ, ਉਹ ਤਾਂ ਮੈਂ ਇਸ ਦੀ ਬਾਂਹ ਖਿੱਚ ਕੇ ਇਸ ਨੂੰ ਬਚਾ ਲਿਆ। ਉਸ ਦੇ ਮਾਂ-ਬਾਪ ਰੋਂਦੇ ਹਨ ਕਿ ਜੇਕਰ ਕਿਰਨ ਨੂੰ ਕੁਝ ਹੋ ਜਾਂਦਾ ਤਾਂ ਸਾਡਾ ਕੌਣ ਸੀ। ਉਹ ਮੁੰਡਾ ਵੀ ਕਿਰਨ ਦੇ ਵੱਲ ਦੇਖਦਾ ਹੈ ਕਿ ਸੋਚ, ਜੇਕਰ ਤੈਨੂੰ ਕੁਝ ਹੋ ਜਾਂਦਾ ਤਾਂ ਤੇਰੇ ਮਾਂ-ਬਾਪ ਦਾ ਕੀ ਹੋਣਾ ਸੀ। ਉਹ ਬਹੁਤ ਜ਼ਿਆਦਾ ਦਿਲਪ੍ਰੀਤ ਦਾ ਧੰਨਵਾਦ ਕਰਦੇ ਨੇ। ਇਸੇ ਤਰ੍ਹਾਂ ਹੀ ਘਰ ਦੇ ਵਿੱਚ ਦਿਲਪ੍ਰੀਤ ਦਾ ਆਉਣ ਜਾਣ ਲੱਗਿਆ ਰਹਿੰਦਾ ਹੈ। ਉਸ ਦਾ ਬਾਪ ਦਿਲਪ੍ਰੀਤ ਤੋਂ ਉਸ ਦਾ ਨੰਬਰ ਲੈ ਲੈਂਦਾ ਹੈ। ਜਦੋਂ ਵੀ ਕੋਈ ਕੰਮ ਧੰਦਾ ਹੁੰਦਾ ਤਾਂ ਉਹ ਦਿਲਪ੍ਰੀਤ ਨੂੰ ਬੁਲਾ ਲੈਂਦਾ ਸੀ। ਦਿਲਪ੍ਰੀਤ ਇੱਕ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਘਰ ਦੇ ਵਿੱਚ ਇਸੇ ਤਰ੍ਹਾਂ ਉਸਦਾ ਆਉਣ ਜਾਣ ਲੱਗਿਆ ਰਹਿੰਦਾ ਹੈ। ਹੁਣ ਕਿਰਨ ਪੜ੍ਹ ਲਿਖ ਕੇ ਇੱਕ ਵੱਡੀ ਅਫਸਰ ਬਣ ਜਾਂਦੀ ਆ। ਜਦੋਂ ਅਫਸਰ ਬਣਦੀ ਆ ਤਾਂ ਅਖਬਾਰ 'ਤੇ ਉਸ ਦੀ ਖਬਰ ਲੱਗਦੀ ਆ ਕਿ ਇੱਕ ਮਜ਼ਦੂਰ ਦੀ ਧੀ ਵੱਡੀ ਅਫਸਰ ਬਣੀ। ਹੁਣ ਇੱਕ ਤਕੜੇ ਘਰ ਤੋਂ ਕਿਰਨ ਨੂੰ ਰਿਸ਼ਤਾ ਆਉਂਦਾ ਹੈ ਤੇ ਵਿਚੋਲਾ ਆਖਦਾ ਹੈ ਬਹੁਤ ਤਕੜਾ ਘਰ ਹੈ ਤੇ ਕਿਰਨ ਦਾ ਬਾਪ ਵੀ ਮੁੰਡੇ ਨੂੰ ਪਸੰਦ ਕਰ ਲੈਂਦਾ ਹੈ। ਕਿਰਨ ਆਖਦੀ ਹੈ ਕਿ ਜਿੱਥੇ ਤੁਸੀਂ ਮੇਰਾ ਰਿਸ਼ਤਾ ਕਰ ਦਿੱਤਾ ਠੀਕ ਹੈ, ਮੈਂ ਦੇਖਾ ਦਿਖਾਈ ਨਹੀਂ ਕਰਨੀ। ਪਰ ਫਿਰ ਵੀ ਵਿਚੋਲਾ ਆਖਦਾ ਹੈ ਕਿ ਇੱਕ ਵਾਰ ਤਾਂ ਮੁੰਡੇ ਕੁੜੀ ਨੂੰ ਮਿਲਣਾ ਚਾਹੀਦਾ ਹੈ। ਜਦੋਂ ਹੀ ਉਹ ਮਿਲਦੇ ਹਨ ਤਾਂ ਜਦੋਂ ਕਿਰਨ ਮੁੰਡੇ ਨੂੰ ਦੇਖਦੀ ਆ ਤਾਂ ਉਹ ਹੱਕੀ ਬੱਕੀ ਰਹਿ ਜਾਂਦੀ ਆ। ਇਹ ਮੁੰਡਾ ਕੋਈ ਹੋਰ ਨਹੀਂ, ਇਹ ਰਵੀ ਹੀ ਹੁੰਦਾ ਹੈ। ਰਵੀ ਉਸ ਦੇ ਵੱਲ ਦੇਖ ਕੇ ਮੁਸਕਰਾਉਂਦਾ ਹੈ ਤੇ ਫਿਰ ਉਹਨਾਂ ਦਾ ਸ਼ਗਨ ਪੈ ਜਾਂਦਾ ਹੈ। ਹੁਣ ਵਿਆਹ ਦੀਆਂ ਤਿਆਰੀਆਂ ਸੀ, ਬਰਾਤ ਗੇਟ 'ਤੇ ਆਈ ਖੜ੍ਹੀ ਸੀ, ਪਰ ਕਿਰਨ ਵਿਆਹ ਤੋਂ ਮੁੱਕਰ ਗਈ ਸੀ, ਉਸਨੇ ਨਾਂਹ ਕਰ ਦਿੱਤੀ ਸੀ। ਜਿਉਂ ਹੀ ਇਹ ਗੱਲ ਕਿਰਨ ਦੇ ਪਿਓ ਨੂੰ ਪਤਾ ਲੱਗਦੀ ਆ ਤਾਂ ਉਹ ਹੱਕਾ ਬੱਕਾ ਰਹਿ ਜਾਂਦਾ। ਜਦੋਂ ਇਹ ਗੱਲ ਮੁੰਡੇ ਦੇ ਪਿਓ ਨੂੰ ਪਤਾ ਲੱਗਦੀ ਤਾਂ ਉਹਦੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ, ਬਰਾਤੀਆਂ ਦੇ ਸਾਹ ਸੁੱਕ ਜਾਂਦੇ ਨੇ ਕਿ ਹੁਣ ਖਾਲੀ ਬਰਾਤ ਲੈ ਕੇ ਜਾਵਾਂਗੇ। ਕਿਰਨ ਆਖਦੀ ਆ ਕਿ ਤੁਸੀਂ ਵਾਪਸ ਚਲੇ ਜਾਓ ਤੇ ਫਿਰ ਕਿਰਨ ਸਾਰੀ ਗੱਲ ਦੱਸਦੀ ਆ ਕਿ ਤੁਹਾਡਾ ਮੁੰਡਾ ਵਿਆਹ ਨਹੀਂ, ਇਹ ਸਿਰਫ ਕੁੜੀਆਂ ਨੂੰ ਵਰਤਣਾ ਚਾਹੁੰਦਾ ਹੈ, ਇਸ ਲਈ ਮੈਂ ਇਹਦੇ ਨਾਲ ਵਿਆਹ ਨਹੀਂ ਕਰਵਾ ਸਕਦੀ। ਉਹ ਖਾਲੀ ਬਰਾਤ ਲੈ ਕੇ ਪਿੰਡ ਨੂੰ ਵਾਪਸ ਜਾਂਦੇ ਹਨ। ਰਵੀ ਦਾ ਪਿਓ ਰਵੀ ਨੂੰ ਕੋਸਦਾ ਹੈ ਕਿ ਤੇਰੇ ਕਰਕੇ ਹੀ ਮੇਰੀ ਬੇਇੱਜ਼ਤੀ ਹੋਈ ਹੈ, ਤੇਰੇ ਕਰਕੇ ਹੀ ਮੈਨੂੰ ਖਾਲੀ ਬਰਾਤ ਲੈ ਕੇ ਘਰੇ ਜਾਣਾ ਪੈ ਰਿਹਾ ਹੈ, ਹੁਣ ਮੈਂ ਰਿਸ਼ਤੇਦਾਰਾਂ ਸਾਹਮਣੇ ਸ਼ਰਮਿੰਦਾ ਹੋ ਗਿਆ। ਇੱਧਰ ਕਿਰਨ ਦਾ ਬਾਪ ਆਖਦਾ ਹੈ, ਕਿਰਨ ਘਰੇ ਵਿਆਹ ਦੀਆਂ ਤਿਆਰੀਆਂ ਸੀ, ਤੂੰ ਇਹ ਕੀ ਕੀਤਾ? ਤਾਂ ਕਿਰਨ ਆਖਦੀ ਆ, ਪਾਪਾ ਵਿਆਹ ਜ਼ਰੂਰ ਹੋਵੇਗਾ। ਤਾਂ ਕਿਰਨ ਦਿਲਪ੍ਰੀਤ ਦੇ ਨਾਲ ਵਿਆਹ ਕਰਵਾ ਲੈਂਦੀ ਹੈ। ਕਿਰਨ ਤੇ ਦਿਲਪ੍ਰੀਤ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਕਿਰਨ ਵੱਡੀ ਅਫਸਰ ਲੱਗ ਗਈ ਹੁੰਦੀ ਆ ਤੇ ਉਹ ਸ਼ਹਿਰ ਦੇ ਵਿੱਚ ਕੋਠੀ ਲੈ ਕੇ ਰਹਿਣ ਲੱਗ ਜਾਂਦੇ ਹਨ। ਦਿਲਪ੍ਰੀਤ ਵੀ ਤੇ ਕਿਰਨ ਵੀ ਦੋਨੋਂ ਜਾਣੇ ਸ਼ਹਿਰ ਦੇ ਵਿੱਚ ਰਹਿੰਦੇ ਆ। ਦਿਲਪ੍ਰੀਤ ਦੇ ਮਾਂ-ਬਾਪ ਦੀ ਛੋਟੇ ਜਦੋਂ ਛੋਟਾ ਜਿਹਾ ਸੀ ਤਾਂ ਉਹਨਾਂ ਦੀ ਮੌਤ ਹੋ ਗਈ ਸੀ। ਇਸ ਲਈ ਕਿਰਨ ਆਪਣੇ ਮਾਂ-ਬਾਪ ਨੂੰ ਆਪਣੇ ਕੋਲ ਲੈ ਜਾਂਦੀ ਹੈ। ਵਿਆਹ ਤੋਂ ਸਾਲ ਬਾਅਦ ਉਹਨਾਂ ਦੇ ਘਰ ਦੋ ਜੌੜੇ ਬੱਚੇ ਹੁੰਦੇ ਹਨ, ਇੱਕ ਬੇਟਾ ਤੇ ਬੇਟੀ। ਹੁਣ ਉਹ ਬਹੁਤ ਜ਼ਿਆਦਾ ਖੁਸ਼ ਸੀ। ਕਿਰਨ ਥੋੜ੍ਹੇ ਸਮੇਂ ਬਾਅਦ ਹੀ ਡਿਊਟੀ 'ਤੇ ਜਾਣ ਲੱਗੀ ਸੀ। ਦਿਲਪ੍ਰੀਤ ਵੀ ਕੰਪਨੀ ਦੇ ਵਿੱਚ ਜਾਣ ਲੱਗਿਆ ਸੀ ਤੇ ਉਸਦੇ ਮੰਮੀ ਪਾਪਾ ਘਰੇ ਉਸਦੇ ਬੱਚੇ ਪਾਲ ਰਹੇ ਸੀ। ਜਿਸ ਥਾਂ 'ਤੇ ਉਹ ਡਿਊਟੀ ਕਰਦੀ ਸੀ, ਜਿੱਥੇ ਉਹ ਅਫਸਰ ਲੱਗੀ ਸੀ, ਉੱਥੇ ਹੀ ਇੱਕ ਦਿਨ ਇੱਕ ਆਦਮੀ ਆਉਂਦਾ ਹੈ ਤੇ ਉਸ ਨੂੰ ਦੇਖ ਕੇ ਕਿਰਨ ਹੈਰਾਨ ਰਹਿ ਜਾਂਦੀ ਆ। ਉਹ ਆਦਮੀ ਕੋਈ ਹੋਰ ਨਹੀਂ ਹੁੰਦਾ, ਉਹ ਰਵੀ ਹੀ ਹੁੰਦਾ ਹੈ ਤੇ ਰਵੀ ਨੂੰ ਦੇਖ ਕੇ ਉਹ ਹੈਰਾਨ ਰਹਿ ਜਾਂਦੀ ਆ। ਫਿਰ ਉਸ ਨੂੰ ਪਤਾ ਲੱਗਦਾ ਕਿ ਅਜੇ ਤੱਕ ਰਵੀ ਦਾ ਰਿਸ਼ਤਾ ਨਹੀਂ ਹੋਇਆ। ਰਵੀ ਬਹੁਤ ਜ਼ਿਆਦਾ ਨਸ਼ੇ ਕਰਨ ਲੱਗ ਗਿਆ ਸੀ ਤੇ ਉਸ ਦਾ ਬਾਪ ਉਸ ਨੂੰ ਕਿਰਨ ਦੇ ਕੋਲੇ ਲੈ ਕੇ ਆਇਆ ਸੀ ਕਿ ਉਹ ਉਹਨਾਂ ਦੀ ਮਦਦ ਕਰੇ ਰਵੀ ਦੇ ਨਸ਼ੇ ਛਡਾਉਣ ਦੇ ਵਿੱਚ, ਕਿਉਂਕਿ ਵਾਧੂ ਪੈਸਾ ਸੀ ਤੇ ਵਾਧੂ ਪੈਸਾ ਕਰਕੇ ਉਹ ਵਿਗੜ ਗਿਆ ਸੀ। ਤੇ ਕਿਰਨ ਨੇ ਜਿੱਦਾਂ ਦੀ ਆਪਣੀ ਡਿਊਟੀ ਸੰਭਾਲੀ ਸੀ, ਉਹ ਇਸ ਤਰ੍ਹਾਂ ਲੋਕਾਂ ਦੀ ਬਹੁਤ ਮਦਦ ਕਰਦੀ ਸੀ। ਉਸਨੇ ਕਦੇ ਵੀ ਕਿਸੇ ਤੋਂ ਰਿਸ਼ਵਤ ਨਹੀਂ ਲਈ ਸੀ। ਉਹ ਇਸੇ ਤਰ੍ਹਾਂ ਲੋਕਾਂ ਦੀ ਮਦਦ ਕਰਦੀ ਰਹਿੰਦੀ ਸੀ, ਕਿਸੇ ਦੀ ਨਸ਼ਾ ਛਡਾਉਣ ਦੇ ਵਿੱਚ ਮਦਦ ਕਰਦੀ, ਕਿਸੇ ਦੀ ਘਰ ਪਵਾਉਣ ਦੇ ਵਿੱਚ ਮਦਦ ਕਰਦੀ, ਇਸੇ ਤਰ੍ਹਾਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਸੀ। ਤੇ ਅੱਜ ਕਿਰਨ ਦੇ ਵਿਆਹ ਨੂੰ ਪੂਰੇ 5 ਸਾਲ ਹੋ ਗਏ ਸੀ। ਉਸਦੇ ਬੱਚੇ ਵੀ ਕਿੱਡੇ ਕਿੱਡੇ ਹੋ ਗਏ ਸੀ, ਸਕੂਲ ਜਾਣ ਲੱਗ ਗਏ ਸੀ, ਪਰ ਅਜੇ ਤੱਕ ਰਵੀ ਦਾ ਵਿਆਹ ਨਹੀਂ ਹੋਇਆ ਸੀ। ਰਵੀ ਅਜੇ ਤੱਕ ਕੁਆਰਾ ਹੀ ਸੀ ਤੇ ਕਿਰਨ ਆਪਣੇ ਘਰੇ ਬਹੁਤ ਖੁਸ਼ ਸੀ ਆਪਣੇ ਮੰਮੀ ਪਾਪਾ ਦੇ ਨਾਲ। ਤੇ ਕਿਰਨ ਦੇ ਮੰਮੀ ਪਾਪਾ ਵੀ ਬਹੁਤ ਜ਼ਿਆਦਾ ਖੁਸ਼ ਸੀ ਕਿ ਸਾਡੀ ਧੀ ਨੇ ਸਾਨੂੰ ਕਿੱਡੀ ਕਿੱਡੀ ਵਧੀਆ ਜ਼ਿੰਦਗੀ ਦਿੱਤੀ ਆ, ਸਾਡੀ ਧੀ ਨੇ ਸਾਡਾ ਸਿਰ ਉੱਚਾ ਕਰ ਦਿੱਤਾ। ਕਿੱਥੇ ਵਿਚਾਰੇ ਮਜ਼ਦੂਰ ਦਿਹਾੜੀਆਂ ਕਰਨ ਵਾਲੇ, ਲੋਕਾਂ ਦੇ ਘਰੇ ਕੰਮ ਕਰਨ ਵਾਲੇ, ਤੇ ਕਿੱਥੇ ਅੱਜ ਉਹ ਇੱਕ ਅਫਸਰ ਧੀ ਦੇ ਮਾਂ-ਬਾਪ ਸੀ। ਜਦੋਂ ਵੀ ਆਪਣੀ ਧੀ ਦੇ ਨਾਲ ਬਾਜ਼ਾਰ ਵਿੱਚ ਜਾਂਦੇ ਤਾਂ ਲੋਕੀ ਉਸ ਨੂੰ ਸਲਾਮ ਕਰਦੇ ਸੀ ਕਿ ਏਡੀ ਵੱਡੀ ਅਫਸਰ ਕੁੜੀ ਦੇ ਮਾਂ-ਬਾਪ ਹਨ, ਤੇ ਉਹਨਾਂ ਦੇ ਮਾਂ-ਬਾਪ ਨੂੰ ਬੜੀ ਖੁਸ਼ੀ ਹੁੰਦੀ ਸੀ। ਸੋ ਕੀ ਕਹਿਣਾ ਚਾਹੋਗੇ ਤੁਸੀਂ ਕਿਰਨ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਸੁਣਨ ਦੇ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ। ਧੰਨਵਾਦ।